ਪਿਆਰ ਕੌਰ ਪੂਰੀ ਹੋ ਗਈ ਤਾਂ ਰਿਸ਼ਤੇਦਾਰੀ ਦੇ ਜ਼ੋਰ ਪਾਉਣ 'ਤੇ ਪਿੰਡ ਰਹਿੰਦੇ ਹਰਨਾਮ ਸਿੰਘ ਨੂੰ ਨਿੱਕੇ ਪੁੱਤ ਦੀ ਸ਼ਹਿਰ ਵਾਲੀ ਕੋਠੀ ਵਿੱਚ ਸ਼ਿਫਟ ਹੋਣਾ ਪੈ ਗਿਆ। ਉਸਦੇ ਕਮਰੇ ਦਾ ਇੱਕ ਬੂਹਾ ਬਾਹਰ ਗਲੀ ਵਿੱਚ ਖੁੱਲ੍ਹਿਆ ਕਰਦਾ। ਸਾਰਾ ਦਿਨ ਬਾਹਰ ਖੇਡਦੇ-ਖੇਡਦੇ ਬੱਚਿਆਂ ਨੂੰ ਵੇਖਦਾ ਰਹਿੰਦਾ। ਆਖ਼ਿਰ ਯਾਰ ਦੋਸਤ ਬਣ ਗਏ। ਰੋਜ਼ ਸ਼ਾਮੀਂ ਪਾਰਕ ਵਿੱਚ ਮਹਿਫ਼ਲਾਂ ਲੱਗਣ ਲੱਗੀਆਂ। ਰੋਟੀ ਖਾਣ ਮਗਰੋਂ ਅਕਸਰ ਪਿਆਰ ਕੌਰ ਵੱਲੋਂ ਬਣਾਈ ਜਾਂਦੀ ਅਦਰਕ ਵਾਲੀ ਚਾਹ ਯਾਦ ਕਰ ਜਜ਼ਬਾਤੀ ਹੋ ਉੱਠਦਾ। ਸ਼ਹਿਰੀ ਮਾਹੌਲ ਬਿਲਕੁਲ ਹੀ ਵੱਖਰਾ ਸੀ। ਸ਼ਾਮ ਪੈਂਦਿਆਂ ਹੀ ਸਾਰੇ ਆਪੋ-ਆਪਣੇ ਫ਼ੋਨਾਂ 'ਤੇ ਮਸਤ ਹੋ ਜਾਂਦੇ ਤੇ ਉਹ ਅਤੀਤ ਦੇ ਸਮੁੰਦਰ ਵਿੱਚ ਡੁੱਬ ਜਾਇਆ ਕਰਦਾ। ਇੱਕ ਵਾਰ ਰਾਤੀਂ 10 ਕੁ ਵਜੇ ਅਦਰਕ ਵਾਲੀ ਚਾਹ ਨੂੰ ਜੀਅ ਜਿਹਾ ਕੀਤਾ ਤਾਂ ਖ਼ੁਦ ਰਸੋਈ ਵਿੱਚ ਜਾ ਪਤੀਲੀ ਧਰ ਦਿੱਤੀ। ਫਿਰ ਸੋਚਾਂ ਵਿੱਚ ਡੁੱਬ ਗਏ ਨੂੰ ਚੇਤਾ ਭੁੱਲ ਗਿਆ। ਸਾਰੀ ਚਾਹ ਉਬਲ ਗਈ। ਕਾਫ਼ੀ ਖਿਲਾਰਾ ਪੈ ਗਿਆ। ਉਸ ਦਿਨ ਮਗਰੋਂ ਹਿਦਾਇਤ ਹੋ ਗਈ ਕਿ ਕਿਸੇ ਚੀਜ਼ ਨੂੰ ਆਪ ਹੱਥ ਨਹੀਂ ਲਾਉਣਾ। ਹੁਣ ਉਸਦਾ ਜ਼ਿਆਦਾ ਟਾਈਮ ਪਾਰਕ ਵਿੱਚ ਹੀ ਲੰਘਦਾ। ਯਾਰ ਦੋਸਤ ਕਿੰਨਾ-ਕਿੰਨਾ ਚਿਰ ਗੱਪਾਂ ਮਾਰਦੇ ਰਹਿੰਦੇ। ਬੀਤੇ ਸਮੇਂ ਦੀਆਂ ਯਾਦਾਂ ਦੇ ਚੱਕਰਵਿਊਹ ਵਿੱਚ ਫਸੇ ਹੋਏ ਵੀ ਖੁਸ਼ ਰਹਿੰਦੇ। ਸਾਰੇ ਦੋਸਤਾਂ ਦਾ ਜਨਮਦਿਨ ਵੀ ਪਾਰਕ ਵਿੱਚ ਮਨਾਇਆ ਜਾਂਦਾ। ਹਰਨਾਮ ਸਿੰਘ ਦੇ ਖ਼ੁਦ ਦੇ ਜਨਮਦਿਨ ਵਾਲੇ ਦਿਨ ਉਸਦਾ ਪੱਕਾ ਯਾਰ ਸੂਬੇਦਾਰ ਭਰਪੂਰ ਸਿੰਘ ਪਾਰਕ ਵਿੱਚ ਨਾ ਦਿਸਿਆ। ਬਾਕੀਆਂ ਨੇ ਕਿੰਨੀਆਂ ਸਾਰੀਆਂ ਵੰਨਗੀਆਂ ਦਾ ਬੰਦੋਬਸਤ ਕੀਤਾ, ਪਰ ਹਰਨਾਮ ਸਿੰਘ ਗਿਲਾ ਕਰਦਾ ਹੋਇਆ ਕਿੰਨੀ ਵਾਰ ਭਰਪੂਰ ਸਿੰਘ ਬਾਰੇ ਪੁੱਛਣੋਂ ਨਾ ਹਟੇ। ਆਖ਼ਿਰ ਜਦੋਂ ਆਖਣ ਲੱਗ ਕਿ ਯਾਰੋ, ਪਤਾ ਕਰੋ ਕਿਧਰੇ ਮਰ ਈ ਨਾ ਗਿਆ ਹੋਵੇ, ਕੱਲ੍ਹ ਬੁਰੀ ਤਰ੍ਹਾਂ ਖੰਘੀ ਜਾਂਦਾ ਸੀ, ਤਾਂ ਚਾਰੇ ਪਾਸੇ ਹਾਸਾ ਪੈ ਗਿਆ। ਚਿੰਤਾ ਵਿੱਚ ਡੁੱਬੇ ਹਰਨਾਮ ਸਿੰਘ ਨੇ ਉਸੇ ਵੇਲੇ ਫ਼ੋਨ ਘੁਮਾਇਆ। ਫ਼ੋਨ ਵੀ ਬੰਦ ਆ ਰਿਹਾ ਸੀ। ਆਖ਼ਿਰ ਅਕਤੂਬਰ ਮਹੀਨੇ ਦੀ ਸ਼ਾਮ ਦੇ 8 ਕੁ ਵਜੇ ਮਹਿਫ਼ਿਲ ਉੱਜੜ ਗਈ ਤੇ ਸਾਰੇ ਆਪੋ-ਆਪਣੇ ਘਰੀਂ ਤੁਰ ਗਏ। ਹਰਨਾਮ ਸਿੰਘ ਮੰਜੇ 'ਤੇ ਪਿਆ ਅਜੇ ਪਿਆਰ ਕੌਰ ਨੂੰ ਯਾਦ ਕਰਦਾ ਉਸਦੀ ਬਣੀ ਅਦਰਕ ਇਲਾਇਚੀਆਂ ਵਾਲੀ ਚਾਹ ਬਾਰੇ ਸੋਚੀ ਹੀ ਜਾ ਰਿਹਾ ਸੀ ਕਿ ਅਚਾਨਕ ਗਲੀ ਵੱਲ ਨੂੰ ਖੁੱਲ੍ਹਦਾ ਬਾਰ ਖੜਕਿਆ ਤੇ ਉਸਨੇ ਬਾਹਰ ਦੀ ਬੱਤੀ ਜਗਾ ਦਿੱਤੀ। ਬਾਹਰ ਭਰਪੂਰ ਸਿੰਘ ਖਲੋਤਾ ਸੀ। ਲੋਈ ਦੀ ਬੁੱਕਲ ਮਾਰੀ ਉਹ ਛੇਤੀ ਨਾਲ ਅੰਦਰ ਲੰਘ ਆਇਆ। ਇਸ ਤੋਂ ਪਹਿਲਾਂ ਕਿ ਹਰਨਾਮ ਸਿੰਘ ਉਸਦੇ ਪਾਰਕ ਵਿੱਚ ਨਾ ਆਉਣ ਦਾ ਗਿਲਾ ਕਰਦਾ, ਭਰਪੂਰ ਸਿੰਘ ਨੇ ਕੋਲ ਮੂਧੇ ਮਾਰੇ ਦੋ ਕੱਪ ਸਿੱਧੇ ਕੀਤੇ ਤੇ ਕੱਛ ਵਿੱਚ ਲੁਕਾਈ ਥਰਮਸ ਦਾ ਢੱਕਣ ਢਿੱਲਾ ਕਰਦੇ ਹੋਏ ਨੇ ਇੰਨੀ ਗੱਲ ਆਖਦਿਆਂ ਦੋਵੇਂ ਕੱਪ ਮਹਿਕਾਂ ਮਾਰਦੀ ਚਾਹ ਨਾਲ ਭਰ ਦਿੱਤੇ ਕਿ ਮੈਨੂੰ ਟੇਸ਼ਨੋਂ ਤੁਰੇ ਆਉਂਦੇ ਨੂੰ ਹੀ ਇਹ ਗੱਲ ਸੁੱਝ ਗਈ ਸੀ। ਪਾਰਕ ਦੇ ਸਮੋਸੇ, ਗੁਲਾਬ ਜਾਮੁਣ ਖਾ-ਖਾ ਦੁਨੀਆਂ ਦੀ ਨਜ਼ਰ ਵਿੱਚ ਰੱਜ ਗਿਆ ਮੇਰਾ ਯਾਰ। ਅਸਲ ਵਿੱਚ ਅਦਰਕ ਇਲਾਇਚੀਆਂ ਵਾਲੀ ਚਾਹ ਉਡੀਕਦਾ ਅਜੇ ਵੀ ਭੁੱਖਣ-ਭਾਣਾ ਬੈਠਾ ਹੋਣਾ। ਮਿੱਠੀ ਕੜਕ ਚਾਹ ਦਾ ਪਹਿਲਾ ਘੁੱਟ ਭਰਦਿਆਂ ਹਰਨਾਮ ਸਿੰਘ ਨੂੰ ਇੰਝ ਲੱਗਾ ਜਿੱਦਾਂ ਪਿਆਰ ਕੌਰ ਅੱਜ ਪਿੰਡ ਵਾਲੇ ਸਿਵਿਆਂ ਵਿੱਚੋਂ ਉੱਠ ਉਸਦੇ ਕੋਲ ਸ਼ਹਿਰ ਅੱਪੜ ਗਈ ਹੋਵੇ ਅਤੇ ਆਪਣੇ ਹੱਥੀਂ ਜਨਮਦਿਨ ਦਾ ਸਭ ਤੋਂ ਨਾਯਾਬ ਤੋਹਫ਼ਾ ਬਣਾ ਭਰਪੂਰ ਸਿੰਘ ਦੇ ਹੱਥ ਉਸਦੇ ਕੋਲ ਘੱਲ ਦਿੱਤਾ ਹੋਵੇ।